Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਜਾਗੋਵਾਲ ਬੇਟ, ਜਿੱਥੇ ਹੋਲੇ ਮਹੱਲੇ ਦੇ ਨੂੰ ਮੁੱਖ ਰੱਖਦੇ ਹੋਇਆ ਜਾਗੋਵਾਲ ਬੇਟ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਜੀ।
ਇੱਥੋਂ ਦੀਆਂ ਬਹੂ ਬੇਟੀਆਂ ਬੰਨ੍ਹ ਕੇ ਗਜਨੀ ਦੇ
ਲੋਕ ਜਿਹੜੇ ਆ ਉਹ ਲੰਗਰ ਛਕ ਰਹੇ ਨੇ।
ਉਹ ਰਾਹ ਸਰਦਾਰਾਂ ਨੇ ਰੋਕਿਆ ਦੁਨੀਆ ਦੇ ਉੱਤੇ।
ਆਓ ਤੁਹਾਨੂੰ ਅੱਖੀਂ ਡਿੱਠਾ ਹਾਲ ਦਿਖਾਉਂਦੇ ਹਾਂ। ਇਹ ਆ ਜੀ ਸੰਗਤ ਜਿਹੜੀ ਆ ਉਹ ਸੇਵਾ ਕਰ ਰਹੀ ਆ। ਚਾਹ ਗਰਮ ਗਰਮ ਜਿਹੜਾ ਉਹ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ। ਸੰਗਤ ਜਿਹੜੀ ਆ ਉਹ ਲੰਗਰ ਛਕ ਰਹੀ ਆ।
ਤੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਕੋਲ ਸੱਦ ਲਿਆ, ਕਹਿਣ ਲੱਗੇ, ਖੜਕ ਸਿਆਂ ਇੱਧਰ ਆ।
ਲੰਗਰ ਛਕਦੀ ਹੋਈ। ਦੇਖੋ ਸੰਗਤ ਬੈਠੀ ਹੋਈ ਲੰਗਰ ਛਕਦੀ ਹੋਈ।
ਤੇ ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗਾ, ਸੱਜਣਾ, ਜਿਹੜੀ ਕੌਮ ਦੀ ਲੀਡਰਸ਼ਿਪ ਦੂਜਿਆਂ ਦੇ ਝੰਡਿਆਂ ਥੱਲੇ
ਗਰਮਾ ਗਰਮ ਚਾਹ ਪਕੌੜੇ ਵਾਹਿਗੁਰੂ ਜੀ, ਆਜੋ ਭਾਗਾਂ ਵਾਲਿਓ ਆਜੋ।
ਕੱਲ੍ਹ ਵੀ ਕੁੱਟ ਖਾਊ, ਆਰਾਮ ਕਰਾਂਗੇ, ਝੰਡਾ ਆਪਣਾ ਲਾ ਕੇ, ਓਨਾ ਚਿਰ ਆਰਾਮ ਹਰਾਮ ਹੋਵੇਗਾ ਸਾਡੇ ਵਾਸਤੇ।
ਗਰਮਾ ਗਰਮ ਚਾਹ ਪਕੌੜੇ ਵਾਹਿਗੁਰੂ ਜੀ, ਲਾ ਲਓ ਗੱਡੀਆਂ ਸਾਈਡ ਤੇ ਲਾ ਕੇ ਗੋਭੀ ਵਾਲੇ ਵਾਹਿਗੁਰੂ ਜੀ। ਗਰਮਾ ਗਰਮ ਚਾਹ ਪਕੌੜੇ, ਲਾ ਲਓ ਗੱਡੀਆਂ ਰੇਹੜੀ ਸਾਈਡ ਤੇ ਵਾਹਿਗੁਰੂ ਜੀ, ਲਾ ਲਓ।
ਉਹ ਤੁਹਾਡੇ ਨਹੀਂ ਆ, ਪਰ ਦੁਸ਼ਮਣ ਦੇ ਝੰਡੇ ਥੱਲੇ ਨਹੀਂ, ਝੰਡਾ ਆਪਣਾ ਲਾ ਕੇ ਬੱਚੀ।
ਸੰਗਤ ਸੇਵਾ ਕਰਦੀ ਹੋਈ,
ਭੰਗੀਆਂ ਵਾਲੀ ਤੋਪ ਆਈ।
ਬਰਤਨ ਸਾਫ਼ ਕਰਦੀ ਹੋਈ। ਸੰਗਤਾਂ ਜਿਹੜੀਆਂ ਲੰਗਰ ਜਿਹੜੀਆਂ ਪਕਾਉਂਦੀਆਂ ਹੋਈਆਂ।
ਧੱਕਾ ਹੁੰਦਾ ਸੀ ਇੱਕ ਦੂਜੇ ਨਾਲ। ਮੈਂ ਪੁੱਛਿਆ ਵੀ ਲੜਦੇ ਕਿਉਂ ਜੇ? ਉਹ ਕਹਿੰਦੇ ਲੜਦੇ ਇਸ ਕਰਕੇ ਆ ਵੀ ਤੋਪਚੀ ਕਹਿੰਦਾ ਤੋਪ ਥੱਲੇ ਮੋਢਾ ਦੇਣਾ। ਕਹਿੰਦਾ ਤਦ ਲੜਦੇ ਹੋਣੇ ਵੀ ਪਹਿਲਾਂ ਤੂੰ ਮੋਢਾ।
ਇਹ ਜੀ ਪਿੰਡ ਦੇ ਜਿਹੜੇ ਆ ਉਹ
ਉਹ ਕਹਿੰਦਾ ਨਹੀਂ,
ਸੇਵਕ ਜਿਹੜੇ ਸੇਵਾ ਕਰ ਰਹੇ ਨੇ।
ਆਹ ਕਹਿੰਦਾ ਪਹਿਲਾਂ ਮੈਂ ਮੋਢਾ ਦੇਣਾ ਵਾ, ਆਹ ਕਹਿੰਦਾ ਪਹਿਲਾਂ ਮੈਂ ਮੋਢਾ ਦੇਣਾ ਵਾ। ਗੁਲਾਮ ਗਿਲਾਨੀ ਕਹਿੰਦਾ ਮੈਂ ਕੰਨਾਂ ਨੂੰ ਹੱਥ ਲਾ ਕੇ ਆਖਿਆ, ਯਾ ਅੱਲਾ।
ਆ ਜੀ ਜਿਹੜੇ ਕਤਰ ਵਾਲੇ ਜਿਹੜੇ ਆ ਉਹ ਆਪਣੇ ਪਿੰਡ 'ਚ ਆਏ ਹੋਏ ਨੇ, ਸੇਵਾ 'ਚ ਭਾਗ ਲੈਂਦੇ ਹੋਏ। ਮਹਾਰਾਜ ਜੀ ਕੁਝ ਕਹੋਗੇ? ਸੰਗਤ ਨੂੰ ਕੁਝ ਕਹਿ ਲਓ, ਸ਼ਬਦ, ਚਾਰ ਸ਼ਬਦ ਕਹਿ ਲਓ।
ਨਹੀਂ, ਕੋਈ ਸ਼ਬਦ।
ਕਹੋ ਸਹੀ, ਉਹ ਭੱਜਦੇ ਜਾਂਦੇ ਤੁਸੀਂ।
ਤੇ ਮੈਂ ਕਈ ਵਾਰੀ ਬੈਠਾ ਬੈਠਾ ਸੋਚਦਾ ਨਾ ਵੀ ਜੇ ਰੱਬ ਨਾ ਕਰੇ ਪਹੀਆ ਟੁੱਟਾ ਹੋਵੇ ਅੱਜ ਕੱਲ, ਤੇ ਜਿਹਦੀ ਸਭ ਤੋਂ ਘੱਟ ਹੋਣੀ ਸੀ ਨਾ, ਤੁਸੀਂ ਕਰਦੇ ਜੇ ਨਾ।
ਇਹ ਸੰਗਤ ਜਿਹੜੇ ਆ ਰਸਤੇ ਤੇ ਆਉਂਦੀ ਹੋਈ ਲੋਕਾਂ ਨੂੰ ਰੋਕ ਕੇ ਜਿਹੜਾ ਉਹ ਸਾਰ ਚਾਹ ਲੰਗਰ ਦਾ ਸੱਦਾ ਦਿੰਦੇ ਹੋਏ।
ਉਹਨੇ ਆਪਣੇ ਪੈਰਾਂ 'ਚ ਖਿੱਚੀ ਆ, ਦੂਜਿਆਂ ਦੇ ਪੈਰਾਂ 'ਚ ਨਹੀਂ ਖਿੱਚੀ। ਬਾਬੇ ਦੀਪ ਸਿੰਘ ਨੇ।
ਇਹ ਨੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਅਮਰੀਕ ਸਿੰਘ ਜੀ। ਅਸੀਂ ਇਹਨਾਂ ਕੋਲੋਂ ਕੁਝ ਸ਼ਬਦ ਸੁਣਾਂਗੇ ਜਿਹੜੇ ਇਹਨਾਂ ਨੇ ਪਿੰਡ ਵਾਸੀਆਂ ਨੇ ਲੰਗਰ ਜਿਹੜੇ ਉਹ ਹੋਲੇ ਮਹੱਲੇ ਦੀ ਯਾਦ 'ਚ ਲਗਾ ਰਹੇ ਨੇ। ਸਰਪੰਚ ਸਾਹਿਬ, ਕਿਵੇਂ ਤੁਸੀਂ ਕੁਝ ਸੰਗਤ ਨੂੰ ਕੁਝ ਕਹਿਣਾ ਚਾਹੋਗੇ?
ਸੰਗਤਾਂ ਨੂੰ ਗੁਰੂ ਮਹਾਰਾਜ ਦਾ ਜੋ ਉਪਦੇਸ਼ ਆ, ਅੱਜ ਕੱਲ੍ਹ ਸਾਡੇ ਸਿੱਖ ਇਤਿਹਾਸ ਦਾ ਹੋਲੇ ਮਹੱਲੇ ਦੇ ਦਿਨ ਚੱਲ ਰਹੇ ਆ। ਸੰਗਤਾਂ ਨੇ ਐਤਕੀ ਉਪਰਾਲਾ ਕੀਤਾ ਕੋਈ ਮਿਲ ਜੁਲ ਕੇ ਲੰਗਰ ਲਗਾਉਣ ਦਾ, ਅਤੇ ਕੱਲ੍ਹ ਤੋਂ ਲੰਗਰ ਚੱਲ ਰਹੇ ਨੇ। ਬੜੇ ਪ੍ਰੇਮ ਨਾਲ ਸੰਗਤਾਂ ਛਕ ਰਹੀਆਂ ਅਤੇ ਸੰਗਤਾਂ ਸੇਵਾ ਵੀ ਕਰ ਰਹੀਆਂ ਨੇ ਅਤੇ ਬੜੇ ਵਧੀਆ ਢੰਗ ਨਾਲ ਕੰਮ ਜਿਹੜਾ ਇਹ ਬੱਚੇ ਕਰ ਰਹੇ ਨੇ ਅਤੇ ਜਿਹੜੇ ਸਿਆਣੇ ਆਪਣੇ ਬੰਦੇ ਨੇ ਉਹ ਵੀ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਆ ਅਤੇ ਵਧੀਆ ਠੀਕ ਚੱਲ ਰਿਹਾ ਲੰਗਰ।
ਇਹ ਸਨ ਸਰਪੰਚ ਸਾਹਿਬ। ਹੁਣ ਅਸੀਂ ਪਿੰਡ ਦੇ ਜਿਹੜੇ ਗਾਇਕ ਨੇ ਮਲਕੀਤ ਸੰਧੂ, ਉਹਨਾਂ ਕੋਲ ਖਾਲਸੇ ਬਾਰੇ ਕੁਝ ਚੰਦ ਬੋਲ ਜਿਹੜੇ ਆ ਉਹ ਗੀਤ ਦੇ ਰਾਹੀਂ ਸੁਣਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਸਬੰਧ ਵਿੱਚ ਪਿੰਡ ਜਾਗੋਵਾਲ ਬੇਟ ਵੱਲੋਂ ਐਤਕੀ ਪਹਿਲੀ ਵਾਰੀ ਉਪਰਾਲਾ ਕੀਤਾ ਗਿਆ ਨੌਜਵਾਨ ਮੁੰਡਿਆਂ ਵੱਲੋਂ। ਬੜਾ ਵਧੀਆ ਲੱਗ ਰਿਹਾ। ਸਾਰੇ ਬੜੇ ਪਿਆਰ ਤੇ ਅਦਬ ਦੇ ਨਾਲ ਗੁਰੂ ਮਹਾਰਾਜ ਦੀ ਸੇਵਾ ਕਰ ਰਹੇ ਆ। ਇਸੇ ਤਰ੍ਹਾਂ ਹੋਰ ਵੀ ਕਈ ਦਿਨ ਇੱਦਾਂ ਹੀ ਲੰਗਰ ਚੱਲੂਗਾ, ਦਿਨ ਰਾਤ ਸੰਗਤਾਂ ਆ ਰਹੀਆਂ ਤੇ ਛਕ ਰਹੀਆਂ। ਬਾਕੀ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਜਣੇ ਜ਼ਰੂਰ ਜਿਹੜਾ ਵੀ ਇੱਥੋਂ ਲੰਘਦਾ ਆ, ਰੁਕ ਕੇ ਜ਼ਰੂਰ ਗੁਰੂ ਮਹਾਰਾਜ ਦਾ ਲੰਗਰ ਛਕ ਕੇ ਜਾਓ।
ਕੁਝ ਥੋੜ੍ਹਾ ਜਿਹਾ ਜਿਵੇਂ ਹੋਲੀ ਮਹੱਲੇ ਦੇ ਸੰਬੰਧ ਦੇ ਵਿੱਚ ਕੋਈ, ਕਿਉਂਕਿ ਤੁਸੀਂ ਬਹੁਤ ਵਧੀਆ ਗਾਇਕ ਹੋ, ਕੁਝ ਸੁਣਾਓ ਸਾਰੀ ਸੰਗਤ ਨੂੰ।
ਲਓ, ਦੋ ਲਫ਼ਜ਼ ਤੁਹਾਨੂੰ ਸੁਣਾ ਦਿੰਦੇ ਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਯਾਦ ਦੇ ਵਿੱਚ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਉਹ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਮਲਕੀਤ ਸਿੰਘ ਸੰਧੂ ਜੀ। ਇਹ ਇੱਧਰ ਨੇ ਬੈਠੇ ਨੇ ਲੰਬੜਦਾਰ ਜੀ। ਲੰਬੜਦਾਰ ਜੀ, ਕੁਝ ਕਹੋਗੇ? ਇਹ ਜੇ ਨੇ ਸਾਡੇ ਸੈਕਟਰੀ ਸਾਹਿਬ। ਸੈਕਟਰੀ ਸਾਹਿਬ, ਤੁਸੀਂ ਬਹੁਤ ਬਹੁਤ ਮਿਹਰਬਾਨੀ। ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਜਿਹੜਾ ਇਹ ਪੂਰੇ ਜਾਗੋਵਾਲ ਬੇਟ ਦੀ ਸੰਗਤ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਕਿ ਇਹ ਵੀਡੀਓ ਕਿਵੇਂ ਲੱਗੀ। ਧੰਨਵਾਦ।